ਯੂ ਐਸ ਏ ਦੇ ਇੱਕ ਸਕੂਲ ਦੇ ਈਅਰ ਬੁੱਕ ਦੇ ਵਿੱਚ ਸਟੂਡੈਂਟਾਂ ਦੀ ਫੋਟੋ ਤਾਂ ਚਲੋ ਠੀਕ ਆ, ਹੈਗੀਆਂ ਨੇ, ਬਟ ਇਸ ਕੁੱਤੇ ਦੀ ਫੋਟੋ ਇਹਦੇ ਵਿੱਚ ਕੀ ਕਰ ਰਹੀ ਆ, ਇਸ ਚੀਜ਼ ਦੇ ਉੱਪਰ ਆਪਾਂ ਅੱਜ ਚਰਚਾ ਕਰਾਂਗੇ। ਅਸਲ 'ਚ ਇਸ ਕੁੱਤੇ ਦਾ ਨਾਮ ਹੈ ਐਲਫਾ ਤੇ ਇਹ ਇੱਕ ਐਂਡਰਿਊ ਨਾਮ ਦੇ ਬੱਚੇ ਦਾ ਸਰਵਿਸ ਡੌਗ ਸੀ। ਜੀ ਹਾਂ, ਐਂਡਰਿਊ ਨੂੰ ਟਾਈਪ ਵਨ ਡਾਇਬੀਟੀਜ਼ ਦੀ ਪ੍ਰੋਬਲਮ ਸੀ। ਸੋ ਐਲਫਾ ਨਾਮ ਦੇ ਇਸ ਕੁੱਤੇ ਨੂੰ ਵੀਹ ਮਿੰਟ ਪਹਿਲਾਂ ਪਤਾ ਲੱਗ ਜਾਂਦਾ ਸੀ ਕਿ ਐਂਡਰਿਊ ਦਾ ਬਲੱਡ ਸ਼ੂਗਰ ਲੈਵਲ ਕਦੋਂ ਲੋ ਜਾਣ ਵਾਲਾ ਵਾ ਤੇ ਕਦੋਂ ਅਪ। ਸੋ ਉਹ ਇਹਨੂੰ ਵਾਰਨ ਕਰ ਦਿੰਦਾ ਸੀਗਾ, ਇੱਕ ਵਾਰਨਿੰਗ ਟਾਈਪ ਦੇ ਦਿੰਦਾ ਸੀਗਾ ਭੌਂਕ ਕੇ ਜਾਂ ਕਿਸੇ ਹੋਰ ਤਰੀਕੇ ਦੇ ਨਾਲ। ਸੋ ਇਹ ਐਂਡਰਿਊ ਦੀ ਘੱਟੋ ਘੱਟ ਚਾਰ ਪੰਜ ਵਾਰੀ ਜਾਨ ਬਚਾ ਚੁੱਕਿਆ ਸੀ। ਐਂਡਰਿਊ ਤਾਂ ਇੱਕ ਬੱਚਾ ਵਾ, ਉਹ ਸਕੂਲੇ ਪੜ੍ਹਦਾ ਹੁੰਦਾ ਸੀ। ਸੋ ਉਸ ਦੀ ਮਜਬੂਰੀ ਬਣ ਗਈ ਐਲਫਾ ਨੂੰ ਨਾਲ ਲਿਜਾਣ ਦੀ ਸਕੂਲੇ। ਉਹ ਐਲਫਾ ਨੂੰ ਸਕੂਲੇ ਵੀ ਆਪਣੇ ਨਾਲ ਰੱਖਦਾ ਸੀ ਹਰ ਵਕਤ ਕਿ ਕਦੇ ਵੀ ਜੇਕਰ ਮੈਨੂੰ ਪ੍ਰੋਬਲਮ ਆਉਂਦੀ ਹੈ ਤਾਂ ਇਹ ਮੈਨੂੰ ਵਾਰਨਿੰਗ ਦੇ ਦੂਗਾ ਤੇ ਦੂਜਿਆਂ ਲੋਕਾਂ ਨੂੰ ਵੀ ਦੱਸ ਦੂਗਾ ਕਿ ਮੈਂ ਪ੍ਰੋਬਲਮ ਦੇ ਵਿੱਚ ਆ। ਇਵਨ ਕਿ ਜਦੋਂ ਐਂਡਰਿਊ ਸੁੱਤਾ ਹੁੰਦਾ ਸੀ, ਉਦੋਂ ਵੀ ਐਲਫਾ ਦੱਸ ਦਿੰਦਾ ਸੀ ਕਿ ਹਾਂ ਐਂਡਰਿਊ, ਤੈਨੂੰ ਪ੍ਰੋਬਲਮ ਹੋਣ ਵਾਲੀ ਆ, ਤੂੰ ਆਪਦਾ ਕੋਈ ਹਿੱਲਾ ਕਰ ਲੈ। ਜਦੋਂ ਐਂਡਰਿਊ ਐਲਫਾ ਨੂੰ ਰੋਜ਼ ਸਕੂਲੇ ਲੈ ਕੇ ਜਾਂਦਾ ਸੀ ਤਾਂ ਬਾਕੀ ਬੱਚਿਆਂ ਦੇ ਨਾਲ, ਸਕੂਲ ਵਾਲੇ ਟੀਚਰਸ, ਮੈਡਮ, ਪ੍ਰਿੰਸੀਪਲ ਸਾਰਿਆਂ ਦਾ ਐਲਫਾ ਦੇ ਨਾਲ ਪਿਆਰ ਪੈ ਗਿਆ। ਈਵਨ ਕਿ ਐਲਫਾ ਦਾ ਨਾਰਮਲ ਬੱਚਿਆਂ ਦੇ ਵਾਂਗੂ ਇੱਕ ਆਈਡੀ ਕਾਰਡ ਵੀ ਬਣਿਆ ਹੋਇਆ ਸੀ। ਕਲਾਸ ਦੇ ਬੱਚੇ ਆਪਣਾ ਸਾਲ ਅੱਗੇ ਵੱਧ ਜਾਂਦੇ ਨੇ, ਯਾਨੀ ਕਿ ਇੱਕ ਕਲਾਸ ਪਾਰ ਕਰ ਲੈਂਦੇ ਨੇ, ਤਾਂ ਉਹਨਾਂ ਦੀ ਇੱਕ ਈਅਰ ਬੁੱਕ ਸਾਲ ਦੇ ਅਖੀਰ ਤੇ ਬਣਾਈ ਜਾਂਦੀ ਹੈ, ਜਿਹਦੇ ਵਿੱਚ ਉਹਨਾਂ ਦੀ ਸਾਰੀ ਐਕਟੀਵਿਟੀਜ਼ ਦੀ ਫੋਟੋਆਂ, ਯਾਨੀ ਕਿ ਉਹ ਕਿਹੜੀਆਂ ਖੇਡਾਂ ਦੇ ਵਿੱਚ ਪਾਰਟਿਸਿਪੇਟ ਕੀਤਾ, ਤਾਂ ਉਹ ਸਾਰਾ ਕੁਝ ਐਡ ਹੁੰਦਾ ਵਾ ਤੇ ਹਰ ਬੱਚੇ ਦੀ ਫੋਟੋ ਵੀ ਹੁੰਦੀ ਹੈ। ਸੋ ਸਕੂਲ ਵਾਲਿਆਂ ਨੇ ਸੋਚਿਆ ਕਿ ਐਲਫਾ ਹੁਣ ਸਕੂਲ ਦੇ ਉਸ ਕਲਾਸ ਦੇ ਬੱਚਿਆਂ ਦਾ ਇੱਕ ਹਿੱਸਾ ਹੀ ਆ, ਇਸ ਕਰਕੇ ਉਹਨਾਂ ਨੇ ਐਲਫਾ ਦੀ ਫੋਟੋ ਨੂੰ ਵੀ ਈਅਰ ਬੁੱਕ ਦੇ ਵਿੱਚ ਪਾਉਣਾ ਸਹੀ ਸਮਝਿਆ। ਜਿਸ ਤੋਂ ਬਾਅਦ ਇੱਕ ਬੱਚੇ ਨੂੰ ਜਦੋਂ ਈਅਰ ਬੁੱਕ ਮਿਲੀ ਤਾਂ ਉਹਨੂੰ ਇਹ ਚੀਜ਼ ਬੜੀ ਹੀ ਕਿਊਟ ਲੱਗੀ ਕਿ ਇੱਕ ਕੁੱਤੇ ਦੀ ਫੋਟੋ ਇੱਕ ਸਕੂਲ ਦੀ ਈਅਰ ਬੁੱਕ ਦੇ ਵਿੱਚ। ਤਾਂ ਉਸਨੇ ਉਹ ਫੋਟੋ ਖਿੱਚ ਕੇ ਟਵੀਟ ਕਰ ਦਿੱਤਾ ਕਿ ਹਾਂ, ਮੈਨੂੰ ਇਹ ਚੀਜ਼ ਬਹੁਤ ਕਿਊਟ ਲੱਗ ਰਹੀ ਹੈ, ਤੁਹਾਨੂੰ ਵੀ ਕਿਊਟ ਲੱਗ ਰਹੀ ਹੋਣੀ ਹੈ। ਤੁਸੀਂ ਮੰਨੋਗੇ ਨਹੀਂ, ਲੋਕਾਂ ਵੱਲੋਂ ਇੰਟਰਨੈਟ ਤੇ ਇਸ ਕੁੱਤੇ ਨੂੰ ਕਿੰਨਾ ਜ਼ਿਆਦਾ ਪਿਆਰ ਮਿਲਿਆ। ਤੇ ਇਹ ਘਟਨਾ ਅੱਜ ਤੋਂ ਛੇ ਸੱਤ ਸਾਲ ਪੁਰਾਣੀ ਸੀ, ਜਿਸ ਤੋਂ ਬਾਅਦ ਕਿ ਹੋਰਾਂ ਸਕੂਲਾਂ ਦੇ ਵਿੱਚ, ਜੀ ਹਾਂ, ਹੋਰਾਂ ਸਕੂਲਾਂ ਦੇ ਵਿੱਚ ਵੀ ਇਦਾਂ ਦੇ ਸਪੈਸ਼ਲ ਚਾਈਲਡ ਸਨ ਜਿਨ੍ਹਾਂ ਨੂੰ ਕੋਈ ਪ੍ਰੋਬਲਮ ਸੀ ਤੇ ਕੁੱਤਾ ਉਹਨਾਂ ਨੂੰ ਨਾਲ ਰੱਖਣਾ ਪੈਂਦਾ ਸੀ, ਜਿਸ ਦੇ ਕਾਰਨ ਉਹ ਕੁੱਤੇ ਵੀ ਉਹਨਾਂ ਸਕੂਲਾਂ ਦੇ ਹਿੱਸੇ ਬਣ ਗਏ ਤੇ ਉਹਨਾਂ ਸਕੂਲਾਂ ਨੇ ਵੀ ਆਪਣੇ ਈਅਰ ਬੁੱਕ ਦੇ ਵਿੱਚ ਇਦਾਂ ਕੁੱਤਿਆਂ ਦੀ ਫੋਟੋਆਂ ਪਾਉਣੀਆਂ ਸ਼ੁਰੂ ਕਰ ਦਿੱਤੀਆਂ ਕਿ ਉਹ ਆਪਣੇ ਸਕੂਲ ਦੇ ਇੱਕ ਸਟੂਡੈਂਟ ਹੀ ਮੰਨਣ ਲੱਗ ਗਏ ਉਹਨਾਂ ਜਾਨਵਰਾਂ ਨੂੰ।